ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬਾਲੀਵੁੱਡ ਦੀ ਅਦਾਕਾਰਾ ਸ਼ੇਫਾਲੀ ਜਰੀਵਾਲਾ, ਜਿਸ ਦਾ ਦੇਹਾਂਤ ਹੋ ਗਿਆ 42 ਸਾਲ ਦੀ ਉਮਰ ਦੇ ਵਿੱਚ, ਦਰਅਸਲ ਉਹਨਾਂ ਨੇ ਆਖਰੀ ਸਾਹ ਲਏ ਨੇ। ਤਾਂ ਬਿਲਕੁਲ ਕਾਂਟਾ ਲੱਗਾ ਗਾਣੇ ਦੇ ਵਿੱਚ ਅਦਾਕਾਰੀ ਕਰਕੇ ਉਹਨਾਂ ਨੂੰ ਜਾਣਿਆ ਜਾਂਦਾ ਸੀ, ਮਸ਼ਹੂਰ ਹੋਏ ਸੀ। 2002 ਦੇ ਵਿੱਚ ਉਹਨਾਂ ਨੇ ਇਸ ਗਾਣੇ ਦੇ ਵਿੱਚ ਮੇਨ ਲੀਡ ਦਾ ਅਦਾਕਾਰ ਨਿਭਾਇਆ ਸੀ। ਤਾਂ ਦੱਸ ਦਈਏ ਕਿ ਪੁਰਾਣਾ Song ਹੈ, ਪੁਰਾਣਾ ਗੀਤ ਹੈ ਔਰ ਰੀਮਿਕਸ ਕਰਕੇ ਜਦੋਂ 2002 ਦੇ ਵਿੱਚ ਇਹ ਗਾਣਾ ਲਾਂਚ ਕੀਤਾ ਕਿ ਉਸ ਤੋਂ ਬਾਅਦ ਹੀ ਸ਼ੇਫਾਲੀ ਜਰੀਵਾਲਾ ਨੂੰ ਲੋਕ ਜਾਣਨ ਲੱਗੇ, ਉਹਨਾਂ ਦੀ ਫੈਨ ਫੋਲੋਇੰਗ ਵਧਣ ਲੱਗੀ। ਤਾਂ ਦੱਸ ਦਈਏ ਕਿ ਹੁਣ ਉਹਨਾਂ ਦਾ ਦੇਹਾਂਤ ਹੋ ਗਿਆ 42 ਸਾਲ ਦੀ ਉਮਰ ਦੇ ਵਿੱਚ, ਦਿਲ ਦਾ ਦੌਰਾ ਪੈਣ ਦੇ ਨਾਲ ਉਹਨਾਂ ਨੇ ਆਖਰੀ ਸਾਹ ਲਏ ਨੇ। ਤਾਂ ਜ਼ਿਕਰ ਕਰ ਦਿੰਦੇ ਆ ਕਿ ਪੂਰੇ ਬਾਲੀਵੁੱਡ ਦੇ ਜਿਸ ਵੇਲੇ ਸੋਗ ਦੀ ਲਹਿਰ ਹੈ, ਤਾਂ ਦੱਸ ਦਈਏ ਕਿ ਬਿਗ ਬਾਸ 13 ਦੇ ਵਿੱਚ ਵੀ ਦੇਖੇ ਗਏ ਸੀ। ਦਿਲ ਦਾ ਦੌਰਾ ਪੈਣ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ। ਹਸਪੀਟਲ ਦੇ ਵਿੱਚ ਜਦੋਂ ਲਿਜਾਇਆ ਗਿਆ ਤਾਂ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਤਾਂ ਮੁੰਬਈ ਦੇ ਕੂਪਰ ਹਸਪੀਟਲ ਦੇ ਵਿੱਚ ਉਹਨਾਂ ਦੇ ਜਿਹੜੇ ਪੋਸਟਮਾਰਟਮ ਹੋਏਗਾ। ਟੀਵੀ ਸੀਰੀਅਲਸ ਦੇ ਵਿੱਚ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਹੈ, ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ, ਜਿਸ ਤੋਂ ਬਾਅਦ ਕਾਫੀ ਆਪਣੇ ਫੈਨਸ ਦੇ ਵੱਲੋਂ ਉਹਨਾਂ ਨੇ ਪ੍ਰਸ਼ੰਸਕਾਂ ਵੱਲੋਂ ਆਪਣੀ ਵਾਹਵਾਹੀ ਖੱਟੀ ਸੀ। ਤਾਂ ਸ਼ੇਫਾਲੀ ਜਰੀਵਾਲਾ 2002 ਦੇ ਵਿੱਚ ਉਹਨਾਂ ਨੇ Song ਕੀਤਾ ਸੀ ਕਾਂਟਾ ਲਗਾ, ਤਾਂ ਕਾਫੀ ਜ਼ਿਆਦਾ ਫੇਮਸ Song ਜਾਣਿਆ ਜਾਂਦਾ। 42 ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲਏ ਨੇ। ਹੈਰਾਨ ਕਰਨ ਦੇਣ ਵਾਲਾ ਮਾਮਲਾ ਇਹ ਸਾਹਮਣੇ ਆਇਆ ਹੈ ਕਿ ਜਦੋਂ ਬਾਲੀਵੁੱਡ ਦੇ ਵਿੱਚ ਇਹੋ ਜਿਹੀ ਇੰਡਸਟਰੀ 'ਚ ਇਹੋ ਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਕਿਤੇ ਨਾ ਕਿਤੇ ਧੱਕਾ ਫੈਨਸ ਨੂੰ ਜ਼ਰੂਰ ਲੱਗਦਾ ਹੈ। ਤਾਂ ਬਿਗ ਬਾਸ 13 ਦੇ ਵਿੱਚ ਵੀ ਦੇਖੇ ਗਏ ਸੀ, ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਜਦੋਂ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤਾਂ ਡਾਕਟਰਾਂ ਦੇ ਵੱਲੋਂ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਮੁੰਬਈ ਦੇ ਕੂਪਰ ਹਸਪੀਟਲ ਦੇ ਵਿੱਚ ਪੋਸਟਮਾਰਟਮ ਹੋਏਗਾ ਔਰ ਟੀਵੀ ਸੀਰੀਅਲਸ ਦੇ ਵਿੱਚ ਅਹਿਮ ਭੂਮਿਕਾ ਨਿਭਾ ਚੁੱਕੇ ਨੇ, ਮੇਨ ਲੀਡ ਰੋਲ ਕਰ ਚੁੱਕੇ ਨੇ ਔਰ ਫਿਲਮਾਂ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬਾਲੀਵੁੱਡ ਦੀ ਅਦਾਕਾਰਾ ਸ਼ੇਫਾਲੀ ਜਰੀਵਾਲਾ, ਜਿਸ ਦਾ ਦੇਹਾਂਤ ਹੋ ਗਿਆ 42 ਸਾਲ ਦੀ ਉਮਰ ਦੇ ਵਿੱਚ, ਦਰਅਸਲ ਉਹਨਾਂ ਨੇ ਆਖਰੀ ਸਾਹ ਲਏ ਨੇ। ਤਾਂ ਬਿਲਕੁਲ ਕਾਂਟਾ ਲੱਗਾ ਗਾਣੇ ਦੇ ਵਿੱਚ ਅਦਾਕਾਰੀ ਕਰਕੇ ਉਹਨਾਂ ਨੂੰ ਜਾਣਿਆ ਜਾਂਦਾ ਸੀ, ਮਸ਼ਹੂਰ ਹੋਏ ਸੀ। 2002 ਦੇ ਵਿੱਚ ਉਹਨਾਂ ਨੇ ਇਸ ਗਾਣੇ ਦੇ ਵਿੱਚ ਮੇਨ ਲੀਡ ਦਾ ਅਦਾਕਾਰ ਨਿਭਾਇਆ ਸੀ। ਤਾਂ ਦੱਸ ਦਈਏ ਕਿ ਪੁਰਾਣਾ Song ਹੈ, ਪੁਰਾਣਾ ਗੀਤ ਹੈ ਔਰ ਰੀਮਿਕਸ ਕਰਕੇ ਜਦੋਂ 2002 ਦੇ ਵਿੱਚ ਇਹ ਗਾਣਾ ਲਾਂਚ ਕੀਤਾ ਕਿ ਉਸ ਤੋਂ ਬਾਅਦ ਹੀ ਸ਼ੇਫਾਲੀ ਜਰੀਵਾਲਾ ਨੂੰ ਲੋਕ ਜਾਣਨ ਲੱਗੇ, ਉਹਨਾਂ ਦੀ ਫੈਨ ਫੋਲੋਇੰਗ ਵਧਣ ਲੱਗੀ। ਤਾਂ ਦੱਸ ਦਈਏ ਕਿ ਹੁਣ ਉਹਨਾਂ ਦਾ ਦੇਹਾਂਤ ਹੋ ਗਿਆ 42 ਸਾਲ ਦੀ ਉਮਰ ਦੇ ਵਿੱਚ, ਦਿਲ ਦਾ ਦੌਰਾ ਪੈਣ ਦੇ ਨਾਲ ਉਹਨਾਂ ਨੇ ਆਖਰੀ ਸਾਹ ਲਏ ਨੇ। ਤਾਂ ਜ਼ਿਕਰ ਕਰ ਦਿੰਦੇ ਆ ਕਿ ਪੂਰੇ ਬਾਲੀਵੁੱਡ ਦੇ ਜਿਸ ਵੇਲੇ ਸੋਗ ਦੀ ਲਹਿਰ ਹੈ, ਤਾਂ ਦੱਸ ਦਈਏ ਕਿ ਬਿਗ ਬਾਸ 13 ਦੇ ਵਿੱਚ ਵੀ ਦੇਖੇ ਗਏ ਸੀ, ਦਿਲ ਦਾ ਦੌਰਾ ਪੈਣ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ। ਹਸਪੀਟਲ ਦੇ ਵਿੱਚ ਜਦੋਂ ਲਿਜਾਇਆ ਗਿਆ ਤਾਂ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਤਾਂ ਮੁੰਬਈ ਦੇ ਕੂਪਰ ਹਸਪੀਟਲ ਦੇ ਵਿੱਚ ਉਹਨਾਂ ਦੇ ਜਿਹੜੇ ਪੋਸਟਮਾਰਟਮ ਹੋਏਗਾ। ਟੀਵੀ ਸੀਰੀਅਲਸ ਦੇ ਵਿੱਚ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਹੈ, ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ, ਜਿਸ ਤੋਂ ਬਾਅਦ ਕਾਫੀ ਆਪਣੇ ਫੈਨਸ ਦੇ ਵੱਲੋਂ ਉਹਨਾਂ ਨੇ ਪ੍ਰਸ਼ੰਸਕਾਂ ਵੱਲੋਂ ਆਪਣੀ ਵਾਹਵਾਹੀ ਖੱਟੀ ਸੀ। ਤਾਂ ਸ਼ੇਫਾਲੀ ਜਰੀਵਾਲਾ 2002 ਦੇ ਵਿੱਚ ਉਹਨਾਂ ਨੇ Song ਕੀਤਾ ਸੀ 'ਕਾਂਟਾ ਲਗਾ' ਤਾਂ ਕਾਫੀ ਜ਼ਿਆਦਾ ਫੇਮਸ Song ਜਾਣਿਆ ਜਾਂਦਾ। 42 ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲਏ ਨੇ। ਹੈਰਾਨ ਕਰ ਦੇਣ ਵਾਲਾ ਮਾਮਲਾ ਇਹ ਸਾਹਮਣੇ ਆਇਆ ਹੈ ਕਿ ਜਦੋਂ ਬਾਲੀਵੁੱਡ ਦੇ ਵਿੱਚੋਂ ਇਹੋ ਜਿਹੀ ਇੰਡਸਟਰੀ 'ਚੋਂ ਇਹੋ ਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਕਿਤੇ ਨਾ ਕਿਤੇ ਧੱਕਾ ਫੈਨਸ ਨੂੰ ਜ਼ਰੂਰ ਲੱਗਦਾ ਹੈ। ਤਾਂ ਬਿਗ ਬਾਸ 13 ਦੇ ਵਿੱਚ ਵੀ ਦੇਖੇ ਗਏ ਸੀ, ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਜਦੋਂ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤਾਂ ਡਾਕਟਰਾਂ ਦੇ ਵੱਲੋਂ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਮੁੰਬਈ ਦੇ ਕੂਪਰ ਹਸਪਤਾਲ ਦੇ ਵਿੱਚ ਪੋਸਟਮਾਰਟਮ ਹੋਏਗਾ ਔਰ ਟੀਵੀ ਸੀਰੀਅਲਸ ਦੇ ਵਿੱਚ ਅਹਿਮ ਭੂਮਿਕਾ ਨਿਭਾ ਚੁੱਕੇ ਨੇ, ਮੇਲ ਲੀਡ ਰੋਲ ਕਰ ਚੁੱਕੇ ਨੇ ਔਰ ਫਿਲਮਾਂ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ ਹੈ।